ਪੰਜਾਬ ਦੇ ਲੋਕਾਂ ਨੇ ਮੇਰੀ ਖੱਲ ਉਧੇੜ ਦੇਣੀ ਹੈ, ਚੱਕਣਾ ਪਊ ਮੈਨੂੰ।
Bhagwant Mann ਨੇ ਵੀ ਚੱਕਿਆ ਸੀ, ਉਹਦਾ ਮੂੰਹ ਤੇ ਕਾਲੀਆਂ ਪੱਟੀਆਂ ਬੰਨੀ ਸੀ। ਅੱਜ ਸੱਤਾ ਵਿੱਚ ਹੈਗੇ ਨੇ, ਉਹ ਹਰੀ ਝੰਡੀ ਦੇ ਰਹੇ ਨੇ ਇਸ ਮੱਤੇਵਾੜਾ ਟੈਕਸਟਾਈਲ ਇੰਡਸਟਰੀ ਨੂੰ।
ਫੇਰ ਮਾਨਾਂ ਮਾਨਾਂ 'ਚ ਫਰਕ ਹੁੰਦਾ। ਇਹ ਪਾਕਿਸਤਾਨ ਤੋਂ ਮਾਨ ਆਇਆ ਹੋਇਆ, ਉਹ ਇੱਥੋਂ ਦਾ ਲੋਕਲ ਮਾਨ ਹੈ। ਇੰਡਸਟਰੀਅਲ ਪਾਰਕ ਲਾਉਣਾ ਇੱਕ ਜ਼ੁਲਮ ਹੈ। ਸਾਡੇ ਗੁਰੂ ਸਾਹਿਬਾਨ ਨੇ ਮਾਹੌਲ ਤੇ ਪ੍ਰਕਿਰਤੀ ਬਾਰੇ ਬਹੁਤ ਕੁਝ ਲਿਖਿਆ। ਇਸ ਨੂੰ ਆਪਾਂ ਨੇ ਸਾਫ਼ ਰੱਖਣਾ, ਕਿਉਂ ਕਰਕੇ ਅਸੀਂ ਮਨੁੱਖ ਇਹਦੇ ਤੇ ਪ੍ਰਾਹੁਣੇ ਆਏ ਹੋਏ ਹੈ ਤੇ ਜਿਹੜਾ ਪ੍ਰਾਹੁਣਾ ਆਉਂਦਾ ਹੈ ਉਹ ਗੰਦ ਛੱਡ ਕੇ ਨਹੀਂ ਜਾਂਦਾ ਹੈ, ਜਿਹਦੇ ਨਾਲ ਅਗਲੀਆਂ ਨਸਲਾਂ ਉਹ ਤਬਾਹ ਹੋ ਜਾਣ। ਜਿਹੜਾ ਗੰਦਾ ਪਾਣੀ ਇੰਡਸਟਰੀ ਦਾ ਬੁੱਢੇ ਨਾਲੇ ਦੇ ਵਿੱਚ ਪੈਂਦਾ ਹੈ, ਅਜੇ ਪੰਜਾਬ ਸਰਕਾਰ ਤੇ ਇੰਡੀਆ ਦੀ ਸਰਕਾਰ ਨੇ ਉਸ ਨੂੰ ਕੰਟਰੋਲ ਨਹੀਂ ਕੀਤਾ, ਤੇ ਫੇਰ ਪੰਜਾਬ ਸਰਕਾਰ ਦੇ ਉੱਤੇ ਕੀ ਵਿਸ਼ਵਾਸ ਹੈ ਕਿ ਜਿਹੜੀ ਇੰਡਸਟਰੀ ਇੱਥੇ ਹੁਣ ਮੱਤੇਵਾੜੇ ਪਾਰਕ ਦੇ ਵਿੱਚ ਲੱਗੂਗੀ, ਉਹਦਾ ਪਾਣੀ ਸਾਫ਼ ਕਰਕੇ ਫੇਰ ਅੱਗੇ ਦਰਿਆ ਦੇ ਵਿੱਚ ਪਾਉਣਗੇ। ਪਿੱਛੇ ਜੇ ਖੰਡ ਦੀ ਮਿੱਲ ਨੇ ਆਪਣਾ ਸਾਰਾ ਗੰਦ ਬਿਆਸ ਦਰਿਆ ਦੇ ਵਿੱਚ ਸਿੱਟਤਾ ਸੀ, ਤੁਹਾਨੂੰ ਪਤਾ ਹੈ ਹਜ਼ਾਰਾਂ ਮੱਛੀਆਂ ਤੇ ਡੋਲਫਨ ਜਿਹੜੀ ਹੈਗੀ ਹੈ ਉਸ ਨੂੰ ਤਬਾਹ ਕਰ ਦਿੱਤਾ ਸੀਗਾ। ਅਸੀਂ ਨਹੀਂ ਚਾਹੁੰਦੇ ਕਿ ਪਾਣੀ ਸਾਡਾ ਗੰਦਾ ਹੋਵੇ ਅਗਲੀ ਨਸਲਾਂ ਦੇ ਲਈ। ਇਸ ਕਰਕੇ ਹੈਡਵਰਕਸ ਪੰਜਾਬ ਦੇ ਕਬਜ਼ੇ ਦੇ ਵਿੱਚ ਹੋਣੇ ਜ਼ਰੂਰੀ ਹੈ, ਕਿਉਂ ਕਰਕੇ ਦਰਿਆ ਦੇ ਵਿੱਚ ਜਿੰਨਾ ਚਿਰ ਪੱਚੀ ਪਰਸੈਂਟ ਪਾਣੀ ਨਹੀਂ ਹੈ ਪਿੱਛੋਂ ਆਉਂਦਾ, ਉਨਾ ਚਿਰ ਇਹਦੇ ਵਿੱਚ ਜਿਹੜੇ ਜੀਵ ਹੈਗੇ ਐ ਉਹ ਮਰ ਜਾ ਰਹੇ ਐ। ਇਸ ਕਰਕੇ ਆਪਾਂ ਨੂੰ ਪਾਣੀ ਸਾਫ਼ ਰੱਖਣਾ ਪਊਗਾ। ਤੇ ਮੱਤੇਵਾੜੇ ਜੰਗਲ ਦੇ ਵਿੱਚ ਫੋਰੈਸਟ ਵਾਲਿਆਂ ਨੇ ਟਾਹਲੀਆਂ ਵੱਢ ਕੇ ਵੇਚਤੀਆਂ। ਹੁਣ ਆਸਟ੍ਰੇਲੀਆ ਤੋਂ ਜਿਹੜੇ ਰੁੱਖ ਆਏ ਐ ਸਫੇਦੇ, ਉਹ ਲਾ ਦਿੱਤੇ ਐ। ਆਹ ਦੇਖੋ, ਅਸੀਂ ਟਾਹਲੀ ਦਾ ਬੂਟਾ ਲੈ ਕੇ ਆਂਦਾ ਹੈ। ਅਸੀਂ ਕਹਿੰਦੇ ਐ ਕਿ ਟਾਹਲੀਆਂ ਪੈਦਾ ਕਰੋ।
ਹਾਂਜੀ।
ਜਿਹੜੇ ਵੀ ਵਜ਼ੀਰ ਹੈਗੇ ਆ ਜੰਗਲਾਤ ਦੇ, ਜੰਗਲਾਤ ਦੇ ਮਹਿਕਮੇ ਦੇ, ਅਸੀਂ ਇੱਥੇ ਬੂਟੇ ਹੋਰ ਵੀ ਲਿਆਂਦੇ ਆ। ਆ ਲਿਆਂਦਾ ਹੈਗਾ ਅੰਬ ਦਾ, ਇਹ ਵੀ ਲਾਓ। ਅਸੀਂ ਲਿਆਂਦਾ ਹੋਇਆ ਬੂਟਾ ਜਾਮਣ ਦਾ, ਇਹ ਵੀ ਲੱਗਣ, ਅਮਰੂਦ ਵੀ ਲੱਗਣ। ਅਮਰੂਦ ਲੱਗਣ ਦੇ ਨਾਲ ਪੰਛੀਆਂ ਨੂੰ ਖਾਣ ਨੂੰ ਮਿਲੂਗਾ। ਬੇਰਾਂ ਦੇ ਦਰਖਤ ਵੀ ਲੱਗਣੇ ਚਾਹੀਦੇ ਐ। ਤੇ ਸਾਨੂੰ ਨਹੀਂ ਠੀਕ ਹੈ ਕਿ ਇੱਥੇ ਸਫੈਦਾ ਲੱਗਿਆ ਹੋਇਆ। ਇਹ ਅਸੀਂ ਖਾਸ ਆਪਣੇ ਘਰ ਦੇ ਵਿੱਚ ਬੂਟੇ ਪੈਦਾ ਕੀਤੇ ਹੋਏ ਇੱਥੇ ਦੇ ਲੈ ਲੈ ਕੇ ਆਏ ਹੈ। ਤੇ ਪ੍ਰੈਸ ਨੂੰ ਵੀ ਚਾਹੀਦਾ ਕਿ ਹਰਿਆਵਲ ਦੇ ਉੱਤੇ ਜ਼ੋਰ ਪੈਣ।
ਮਾਨ ਸਾਹਿਬ,
ਜਿਹੜੇ ਮੇਰੇ ਵੀਰ ਹੈ ਖੇਤੀਬਾੜੀ ਕਰਦੇ, ਉਹ ਵੀ ਆਪਣੀਆਂ ਵੱਟਾਂ ਦੇ ਉੱਤੇ ਟਾਹਲੀਆਂ ਦੇ ਬੂਟੇ ਲਾ ਦੇਣ, ਤੇ ਜਿਹੜੇ ਗਰੀਬ ਹੈ ਆਪਣੇ ਵਿਹੜਿਆਂ ਦੇ ਵਿੱਚ ਵੀ ਇੱਕ ਇੱਕ ਬੂਟਾ ਲਾਉਣਾ ਚਾਹੀਦਾ। ਹੁਣ ਤੁਸੀਂ ਕੀ ਪੁੱਛਣਾ ਜੀ?
ਮਾਨ ਸਾਹਿਬ, ਇਹਨੂੰ ਲੋਕ ਸਭਾ 'ਚ ਮੁੱਦੇ ਨੂੰ ਚੱਕੂਗੇ ਤੁਸੀਂ ਕਿ ਲੋਕ ਸਭਾ 'ਚ ਜਾ ਕੇ ਇਸ ਮੁੱਦੇ ਨੂੰ ਚੱਕੂਗੇ?
ਮੈਨੂੰ ਚੱਕਣਾ ਪੈਣਾ, ਨਹੀਂ ਤਾਂ ਪੰਜਾਬ ਦੇ ਲੋਕਾਂ ਨੇ ਮੇਰੀ ਖੱਲ ਉਧੇੜ ਦੇਣੀ ਹੈ। ਚੱਕਣਾ ਪਊ ਮੈਨੂੰ।
Bhagwant Mann ਨੇ ਵੀ ਚੱਕਿਆ ਸੀ, ਉਦੋਂ ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹੀ ਸੀ, ਅੱਜ ਸੱਤਾ ਵਿੱਚ ਹੈਗੇ ਨੇ, ਉਹ ਹਰੀ ਝੰਡੀ ਦੇ ਰਹੇ ਨੇ ਇਸ ਮੱਤੇਵਾੜਾ ਟੈਕਸਟਾਈਲ ਇੰਡਸਟਰੀ ਨੂੰ।
ਫੇਰ ਮਾਨਾਂ ਮਾਨਾਂ 'ਚ ਫਰਕ ਹੁੰਦਾ। ਇਹ ਪਾਕਿਸਤਾਨ ਤੋਂ ਮਾਨ ਆਇਆ ਹੋਇਆ, ਉਹ ਇੱਥੋਂ ਦਾ ਲੋਕਲ ਮਾਨ ਹੈ।
ਬੋਲੇ ਸੋ ਨਿਹਾਲ।
ਹਾਂ, ਪਾਕਿਸਤਾਨ ਦਾ ਮਾਨ ਕਦੇ ਝੂਠ ਨਹੀਂ ਬੋਲ ਸਕਦਾ ਹੈਗਾ।
ਅਲੱਗ ਵਿਧਾਨ ਸਭਾ।
ਇੱਕ ਅਲੱਗ ਵਿਧਾਨ ਸਭਾ ਬਣਾਉਣ ਨੂੰ ਮੁੱਦਾ ਚੱਕਿਆ ਹੈ ਜੀ, ਕਹਿੰਦੇ ਕਿ ਸਾਨੂੰ ਵੀ ਜਗ੍ਹਾ ਦਿੱਤੀ ਜਾਵੇ ਜੀ, ਮਾਨ ਸਾਹਿਬ ਕਹਿ ਰਹੇ ਨੇ।
ਹੁਣ ਮਾਨ ਸਾਹਿਬ ਦੀ ਸਮਝ ਨਹੀਂ ਆਉਂਦੀ, ਸ਼ਾਇਦ ਵਿਆਹ ਤੋਂ ਬਾਅਦ ਨਾਰਮਲ ਹੋ ਜਾਣਗੇ।
ਹੂੰ ਸੋ ਬਿਲਕੁਲ ਸਿਮਰਨਜੀਤ ਸਿੰਘ ਮਾਨ ਨੇ।
ਲੋ,
ਮਾਨ ਸਾਹਿਬ, ਮਾਨ ਸਾਹਿਬ, ਹਰਿਆਣਾ ਹਰਿਆਣਾ ਦੀ ਜੇ ਵਿਧਾਨ ਸਭਾ ਬਣਦੀ ਹੈ ਤਾਂ ਉਹ ਪੰਚਕੂਲਾ ਦੇ ਵਿੱਚ ਬਣਨੀ ਚਾਹੀਦੀ ਹੈ, ਚੰਡੀਗੜ੍ਹ ਦੇ ਵਿੱਚ ਕਿਉਂ?
ਹਾਂ,
ਕਿਉਂਕਿ ਚੰਡੀਗੜ੍ਹ ਪੰਜਾਬ ਦੇ ਅਠਾਈ ਉਨੱਤੀ ਪਿੰਡਾਂ ਨੂੰ ਵਸਾ ਕੇ ਉਜਾੜਿਆ ਗਿਆ।
ਬਿਲਕੁਲ, ਇਹਨੂੰ ਇਹਨੂੰ ਰੋਹਤਕ ਦੇ ਵਿੱਚ ਬਣਾਉਣਾ ਚਾਹੀਦਾ ਹੈ, ਜਿਹੜੀ ਉਹਦੀ ਜਗ੍ਹਾ ਹੈਗੀ ਹੈ, ਜਾਂ ਹਿਸਾਰ ਦੇ ਵਿੱਚ ਬਣੇ, ਜਿਹੜਾ ਅਸਲੀ ਹਰਿਆਣਵੀ ਇਲਾਕਾ ਹੈ। ਤੇ ਹਰਿਆਣੇ ਨੂੰ ਸਹਾਰਨਪੁਰ ਦੀ ਡਿਵੀਜ਼ਨ, ਭਰਤਪੁਰ ਦੀ ਡਿਵੀਜ਼ਨ, ਆਗਰੇ ਦੀ ਡਿਵੀਜ਼ਨ ਦੇ ਦੇਣੀ ਚਾਹੀਦੀ ਹੈ। ਤੇ ਜਿਹੜੇ ਇਲਾਕੇ ਕਰ ਕਰਨਾਲ ਤੋਂ ਪਹਾੜ ਵਾਲੇ ਪਾਸੇ ਸਰਸੇ ਪੈਂਦੇ ਐ, ਉਹਨਾਂ ਨੂੰ ਪੰਜਾਬ ਦੇ ਨਾਲ ਜੋੜ ਦੇਣਾ ਚਾਹੀਦਾ। ਜੇ ਇਸ ਤਰ੍ਹਾਂ ਹੋ ਗਿਆ, ਫਿਰ ਹਰਿਆਣਾ ਰਿਪੇਰੀਅਨ ਸਟੇਟ ਬਣ ਜਾਊਗਾ। ਉਸ ਨੂੰ ਜਮਨਾ ਦਾ ਵੀ ਪਾਣੀ ਮਿਲੂਗਾ ਤੇ ਗੰਗਾ ਦਾ ਵੀ ਪਾਣੀ ਮਿਲੂਗਾ। ਕਾਨੂੰਨ ਦੇ ਤਹਿਤ ਸਾਡੇ ਸਤਲੁਜ, ਬਿਆਸ, ਰਾਵੀ ਚਨਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਮਿਲ ਸਕਦਾ ਹੈਗਾ। ਸੋ ਹਰਿਆਣੇ ਨੂੰ ਬਹੁਤ ਫਾਇਦਾ ਹੋਊ ਜੇ ਹਰਿਆਣੇ ਨੂੰ ਸਹਾਰਨਪੁਰ ਦੀ ਡਿਵੀਜ਼ਨ, ਮੇਰਠ ਦੀ ਡਿਵੀਜ਼ਨ, ਭਰਤਪੁਰ ਦੀ ਡਿਵੀਜ਼ਨ, ਇਹ ਸਾਰੀਆਂ ਦੇ ਕੇ ਵਿਸ਼ਾਲ ਹਰਿਆਣਾ ਬਣਾਇਆ ਜਾਵੇ। ਤੇ ਇਹਨਾਂ ਦਾ ਜਿਹੜੀ ਰਾਜਧਾਨੀ ਹੈ, ਮੇਰਾ ਖਿਆਲ ਜਿਹੜਾ ਇਹਨਾਂ ਦੇ ਵਿਚਾਲੇ ਆਊਗਾ, ਆਗਰਾ ਵੀ ਆਊਗਾ, ਭਰਤਪੁਰ ਵੀ ਆਊਗਾ, ਸਹਾਰਨਪੁਰ ਵੀ ਆਊਗਾ, ਇਹ ਡਿਵੀਜ਼ਨਾਂ ਹਰਿਆਣੇ ਨੂੰ ਦੇ ਦੇਣੀਆਂ ਚਾਹੀਦੀਆਂ। ਔਰ ਹਿਮਾਚਲ ਦੇ ਵਿੱਚ ਹਿਮਾਚਲੀ ਜ਼ਬਾਨ ਲੱਗਣੀ ਚਾਹੀਦੀ ਹੈ, ਨਾ ਕਿ ਹਿੰਦੀ। ਸਾਰੇ ਸੂਬਿਆਂ ਦੇ ਵਿੱਚ ਆਪਣੀ ਆਪਣੀ ਜ਼ਬਾਨ, ਹਰਿਆਣੇ ਦੇ ਵਿੱਚ ਹਰਿਆਣਵੀ ਹੋਵੇ, ਹਿਮਾਚਲ ਦੇ ਵਿੱਚ ਪਹਾੜੀ ਹੋਵੇ ਔਰ ਪੰਜਾਬ ਦੇ ਵਿੱਚ ਜਿਵੇਂ ਪੰਜਾਬੀ ਹੈ ਇਸ ਤਰ੍ਹਾਂ ਪੰਜਾਬੀ ਰਹੇ।
ਮਾਨ ਸਾਹਿਬ, ਇੱਕ ਐਸ ਵਾਈ ਐਲ ਗੀਤ ਤੇ ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਗੀਤ ਆ, ਉਹ ਬੈਨ ਕਰ ਦਿੱਤੇ ਗਏ ਨੇ ਸਰਕਾਰ ਵੱਲੋਂ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਉਹਨਾਂ ਨੂੰ?
ਉਹ ਬੈਨ ਹੋਣ ਕਰਕੇ ਕੋਈ ਨਹੀਂ, ਜਿਹੜਾ ਜਟਾਨੇ ਨੇ ਕੰਮ ਕਰਤਾ ਇਹ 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 ਹੁਣ ਖੁੱਲ੍ਹ ਨਹੀਂ ਸਕਦੀ ਹੈਗੀ। ਜਿਵੇਂ ਮਰਜ਼ੀ ਬੈਨ ਕਰੀ ਜਾਣ, ਇਹ ਆਪਣੇ ਸੰਵਿਧਾਨ ਦੇ ਖਿਲਾਫ ਸਾਡੀ ਜਿਹੜੀ ਆਜ਼ਾਦੀ ਆਰਟੀਕਲ ਉੱਨੀ ਨੇ ਦਿੱਤੀ ਹੈ, ਸਾਡੀ ਆਜ਼ਾਦੀ ਦੇ ਨਾਲ ਬੋਲਣਾ, ਵਿਚਾਰ ਰੱਖਣਾ, ਇਹ ਕੱਟੜਵਾਦੀ ਹਿੰਦੂ ਰਾਸ਼ਟਰ ਦੀ ਸਰਕਾਰ ਬੀਜੇਪੀ ਆਰਐਸਐਸ ਨੇ ਇਹ ਸਾਰੀ ਫਰੀਡਮ, ਆਜ਼ਾਦੀ ਸਾਡੀ ਖਤਮ ਕਰਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੁਸੀਂ ਦੇਖੋਗੇ ਕਿ ਇਹ ਕੀ ਕੀ ਕੁਛ ਹੋਰ ਰੁਕਾਵਟਾਂ ਲਾਉਣਗੇ।
ਮੁੱਦੇ ਨੂੰ ਚੱਕੂਗੇ ਤੁਸੀਂ ਕਿ ਲੋਕ ਸਭਾ 'ਚ ਜਾ ਕੇ ਇਸ ਮੁੱਦੇ ਨੂੰ ਚੱਕੂਗੇ?
ਮੈਨੂੰ ਚੱਕਣਾ ਪੈਣਾ, ਨਹੀਂ ਤਾਂ ਪੰਜਾਬ ਦੇ ਲੋਕਾਂ ਨੇ ਮੇਰੀ ਖੱਲ ਉਧੇੜ ਦੇਣੀ ਹੈ। ਚੱਕਣਾ ਪਊ ਮੈਨੂੰ।
Bhagwant Mann ਨੇ ਵੀ ਚੱਕਿਆ ਸੀ, ਉਦੋਂ ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹੀ ਸੀ, ਅੱਜ ਸੱਤਾ ਵਿੱਚ ਹੈਗੇ ਨੇ, ਉਹ ਹਰੀ ਝੰਡੀ ਦੇ ਰਹੇ ਨੇ ਇਸ ਮੱਤੇਵਾੜਾ ਟੈਕਸਟਾਈਲ ਇੰਡਸਟਰੀ ਨੂੰ।
ਫੇਰ ਮਾਨਾ ਮਾਨਾ 'ਚ ਫਰਕ ਹੁੰਦਾ। ਇਹ ਪਾਕਿਸਤਾਨ ਤੋਂ ਮਾਨ ਆਇਆ ਹੋਇਆ, ਉਹ ਇੱਥੋਂ ਦਾ ਲੋਕਲ ਮਾਨ ਹੈ। ਇੰਡਸਟਰੀਅਲ ਪਾਰਕ ਲਾਉਣਾ ਇੱਕ ਜ਼ੁਲਮ ਹੈ। ਸਾਡੇ ਗੁਰੂ ਸਾਹਿਬਾਨ ਨੇ ਮਾਹੌਲ ਤੇ ਪ੍ਰਕਿਰਤੀ ਬਾਰੇ ਬਹੁਤ ਕੁਝ ਲਿਖਿਆ। ਇਸ ਨੂੰ ਆਪਾਂ ਨੇ ਸਾਫ਼ ਰੱਖਣਾ, ਕਿਉਂ ਕਰਕੇ ਅਸੀਂ ਮਨੁੱਖ ਇਹਦੇ ਤੇ ਪ੍ਰਾਹੁਣੇ ਆਏ ਹੋਏ ਹੈ ਤੇ ਜਿਹੜਾ ਪ੍ਰਾਹੁਣਾ ਆਉਂਦਾ ਹੈ ਉਹ ਗੰਦ ਛੱਡ ਕੇ ਨਹੀਂ ਜਾਂਦਾ ਹੈ, ਜਿਹਦੇ ਨਾਲ ਅਗਲੀਆਂ ਨਸਲਾਂ ਉਹ ਤਬਾਹ ਹੋ ਜਾਣ। ਜਿਹੜਾ ਗੰਦਾ ਪਾਣੀ ਇੰਡਸਟਰੀ ਦਾ ਬੁੱਢੇ ਨਾਲੇ ਦੇ ਵਿੱਚ ਪੈਂਦਾ ਹੈ, ਅਜੇ ਪੰਜਾਬ ਸਰਕਾਰ ਤੇ ਇੰਡੀਆ ਦੀ ਸਰਕਾਰ ਨੇ ਉਸ ਨੂੰ ਕੰਟਰੋਲ ਨਹੀਂ ਕੀਤਾ, ਤੇ ਫੇਰ ਪੰਜਾਬ ਸਰਕਾਰ ਦੇ ਉੱਤੇ ਕੀ ਵਿਸ਼ਵਾਸ ਹੈ ਕਿ ਜਿਹੜੀ ਇੰਡਸਟਰੀ ਇੱਥੇ ਹੁਣ ਮੱਤੇਵਾੜੇ ਪਾਰਕ ਦੇ ਵਿੱਚ ਲੱਗੂਗੀ, ਉਹਦਾ ਪਾਣੀ ਸਾਫ਼ ਕਰਕੇ ਫੇਰ ਅੱਗੇ ਦਰਿਆ ਦੇ ਵਿੱਚ ਪਾਉਣਗੇ? ਪਿੱਛੇ ਜੇ ਖੰਡ ਦੀ ਮਿੱਲ ਨੇ ਆਪਣਾ ਸਾਰਾ ਗੰਦ ਬਿਆਸ।